ਇਹ ਜਿਵੇਂ ਅੱਜ ਇਹ ਸੰਗਠਨ ਸ਼ਿਰਜਨ ਅਭਿਆਨ ਇਹ ਆਲ ਇੰਡੀਆ ਕੌਂਗਰਸ ਸਾਡੇ ਪ੍ਰਧਾਨ ਅਰਗੇਸ਼ ਸਾਹਿਬ ਤੇ ਰਾਹੁਲ ਧਨ ਵੀ ਜੀਤਾ ਆਖੀ ਹੈ ਕਿ ਕਾਂਗਰਸ ਜਿਹੜੀ ਪਿਛਲੇ ਦਿਨਾਂ ਵਿੱਚ ਕਮਜ਼ੋਰ ਹੋਈ ਕਾਂਗਰਸੀ ਸੋਚ ਕਮਜ਼ੋਰ ਨਹੀਂ ਹੋਈ ਕਾਂਗਰਸ ਦਾ ਕਾਰਜਕਰਤਾ ਥੱਲੇ ਜਿਹੜਾ ਬਹੁਤ ਲੈਵਲ ਤੇ ਉਹਨੂੰ ਮਜ਼ਬੂਤ ਕਰਨੇ ਅੱਗੇ ਤਾਂ ਸਸਤ ਪੈ ਗਏ ਔਰ ਸਾਡਾ ਉਸ ਕਿਸਮ ਦੀ ਜਮਾਤ ਦੇ ਨਾਲ ਇਸ ਟਾਈਮ ਲੜਾਈ ਹੈ ਕਿਹੜੀ ਜਮਾਤ ਦੇਸ਼ ਦੇ ਵਿੱਚ ਫੰਡ ਪਾਣਾ ਚਾਹਦੀ ਘੱਟ ਗਿੰਤੀਆਂ ਦੇ ਖਿਲਾਫ ਹੈ ਪਿਛੜੀਆਂ ਸ਼ਰੇੜੀਆਂ ਦੇ ਖਿਲਾਫ ਹੈ ਗਲਤ ਵਰਗ ਦੇ ਖਿਲਾਫ ਹੈ ਇਹਨਾਂ ਦਾ ਕਨਸਟਿਟਿਊਸ਼ਨ ਸਾਡੇ ਕਨਸਟਿਚਿਊਸ਼ਨ ਦੇ ਵਿੱਚ ਵਿਸ਼ਵਾਸ ਹੈ ਕਿ ਓਟਾ ਦੀ ਚੋਰੀ ਵਿੱਚ ਵੱਡੇ ਬਿਆਨ ਤੋਂ ਬਾਅਦ ਇਹਨਾਂ ਨੇ ਬੇਸਿਕਲੀ ਅੱਜ ਜਿਹੜੀ ਟੱਕ ਚਾਏ ਨੇ ਇਹ ਚੋਰੀ ਨਾਲ ਆਏ ਜੇ ਅਸੀਂ ਆਪਣਾ ਸੰਗਠਨ ਮਜ਼ਬੂਤ ਨਹੀਂ ਕਰਾਂਗੇ ਤੇ ਸਾਡੀ ਗੱਲ ਨਹੀਂ ਬੜੇ ਜੀ ਸਾਰਿਆਂ ਨੂੰ ਪਹਿਲੇ ਤੇ 140 ਸਾਲ ਪੁਰਾਣੀ ਜਮਾਤ ਜਿਹਨੇ ਦੇਸ਼ ਆਜ਼ਾਦ ਕਰਾਇਆ ਜਿਹਦੇ ਇਸ ਟਾਈਮ ਦੇ ਨੌਜਵਾਨ ਨੇ ਉਹਨਾਂ ਨੂੰ ਜਨਾਚਰ ਕਾਂਗਰਸ ਦਾ ਇਤਿਹਾਸ ਨਹੀਂ ਪਤਾ ਭਾਜਪਾ ਦਾ ਕੋਈ ਇੱਕ ਵੀ ਬੰਦਾ ਇਹੋ ਜਿਹਾ ਨਹੀਂ ਸੀ ਜਿਹੜਾ ਦੇਸ਼ ਦੀ ਲੜਾਈ ਦੇ ਵਿੱਚ ਸ਼ਾਮਲ ਹੋਇਆ ਆਰਐਸਐਸ ਦਾ ਕੋਈ ਰੇਅਰਸਟ ਆਫ ਰੇਅਰ ਬੰਦਾ ਹੋਏਗਾ ਜਿਹੜਾ ਦੇਸ਼ ਦੀ ਆਜ਼ਾਦੀ ਦੇ ਵਿੱਚ ਜਿਨੇ ਕੋ ਨਮਾਇਆ ਰੋਣ ਕਾਂਗਰਸ ਦੇ ਲੱਖਾਂ ਕਾਰਕਟਰਾਂ ਜੇਲਾ ਵਿੱਚ ਗਏ ਕਾਲ ਕੂਚੀਆਂ ਚਰੇ ਕੁਰਬਾਨੀਆਂ ਦਿੱਤੀਆਂ ਗੋਲੀਆਂ ਦਾ ਸ਼ਿਕਾਰ ਹੋਏ ਲਾਠੀਆਂ ਦਾ ਸ਼ਿਕਾਰ ਤੇ ਫਿਰ ਦੇਸ਼ ਆਜ਼ਾਦ ਹੋਇਆ ਇਸ ਆਜ਼ਾਦੀ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸੀ ਟੌਪ ਲੀਡਰਸ਼ਿਪ ਨੇ ਆਪਣੀਆਂ ਹੁਕਮੀਆਂ ਤੇ ਆਪਣੀਆਂ ਕੁਰਬਾਨੀਆਂ ਜਿੱਤਾ ਚੇ ਰਸੀ ਸਾਰਿਆਂ ਤੋਂ ਪਹਿਲੇ ਆਪਣੇ ਸੰਗਠਨ ਦੇ ਵਿੱਚ ਬੂਥ ਲੈਵਲ ਤੋਂ ਆਪਣੀ ਗੱਲ ਰੱਖੀਏ ਆਪਣੇ ਕਾਰਜਕਰਤਾ ਨੂੰ ਪਹਿਲੇ ਆਪਣੀ ਬੈਕਗ੍ਰਾਉਂਡ ਤੇ ਪਤਾ ਹੋਵੇ ਜਿਵੇਂ ਅਸੀਂ ਪੰਜਾਬੀਆਂ ਸਾਨੂੰ ਪੰਜਾਬ ਦਾ ਇਤਿਹਾਸ ਨਹੀਂ ਪਤਾ ਉਹ ਜਿਵੇਂ ਸਿੱਖਾਂ ਦੇ ਸਾਨੂੰ ਆਪਣੀ ਸਿੱਖੀ ਜੱਤ ਦਾ ਇਤਿਹਾਸ ਹੀ ਨਹੀਂ ਪਤਾ ਤੇ ਲੋਕਾਂ ਨੂੰ ਅਸੀਂ ਨਾਲ ਕਿਸਾ ਨਾ ਵਾਂਗੇ ਸੋ ਇਸ ਗੱਲ ਕਾਰਨ ਪਹਿਲੇ ਰੂਟ ਲੈਵਲ ਦਾ ਕਮੇਟੀਆਂ ਜਾਣ ਕੇ ਜੀ ਆਪਣੀ ਆਈਡੀਓਲੋਜੀ ਨਾਲ ਜੋੜਨੇ ਗਿਆ ਫਿਰ ਇੱਕ ਇੱਕ ਕਰਕੇ ਅਸੀਂ ਕੰਮ ਕਰਾਂਗੇ ਕਿਹੜੇ ਪੱਕੇ ਸਾਡੇ ਨਾਲ ਨੇ ਕਿਹੜੇ ਸਾਡੇ ਨਾਲ ਨਹੀਂ ਨੇ ਕਿਸ ਤਰ੍ਹਾਂ ਜਿਹੜੇ ਨਾਲ ਨਹੀਂ ਉਹਨਾਂ ਨੂੰ ਕਿਸ ਦਾ ਨਾਮ ਲੈ ਕੇ ਆਈ ਸੀ ਉਹ ਆਂਦੇ ਟਾਈਮ ਦੇ ਵਿੱਚ 2027 ਦੇ ਵਿੱਚ ਇਹ ਸੰਗਠਨ ਨਹੀਂ ਸਾਡੀ ਸਰਕਾਰ ਲੈ ਇੱਕ ਵਾਰ ਸਰਕਾਰ ਆ ਗਈ ਫਿਰ ਅਸੀਂ ਆਪਣੇ ਇਹੀ ਬਲੋਕਾਂ ਆਪਣੇ ਬੂਥ ਤੇ ਵਰਕਰਸ ਨੂੰ ਬੂਥ ਤੇ ਚਾਰਜਸ ਨੂੰ ਆਪਣੇ ਬਲੋਕਾਂ ਦੇ ਪ੍ਰਧਾਨਾਂ ਨੂੰ ਆਪਣੇ ਜ਼ਿਲ੍ਹੇ ਦੇ ਪ੍ਰਧਾਨਾਂ ਨੂੰ ਮੈਕਸਿਮਮ ਜਿਹੜੀ ਸਾਡੀ ਤਾਕਤ ਹੋਏਗੀ ਸਰਕਾਰ ਦੀ ਉਹ ਅਸੀਂ ਇਹਨਾਂ ਨੂੰ ਦਵਾਂ ਜੀ ਜਿਸ ਤਰ੍ਹਾਂ ਆਪਾਂ ਫਸਲ ਬੀਜਨੇ ਫਿਰ ਅਸੀਂ ਪਹਿਲਾ ਛੱਟਾ ਯੂਪੀਆ ਦਾ ਆਇਦਰ ਫਿਰ ਦੂਜਾ ਛੱਟਾ ਪਾਈ ਫਿਰ ਪਾਣੀ ਲਾਈਦਰ ਸੋ ਐਸਾ ਹੀ ਸਾਨੂੰ ਆਪਣੇ ਸੰਗਠਨ ਤੋ ਕਿਆਦਾ ਤੌਰ ਮਜ਼ਬੂਤ ਕਰਨਾ ਪੈਗਾ ਪਿਛਲੀਆਂ ਸਰਕਾਰਾਂ ਦੇ ਵਿੱਚ ਸੰਗਠਨ ਵੱਲ ਧਿਆਨ ਨਾ ਦੇਣ ਕਰ ਅੱਜ ਅਸੀਂ ਇਸ ਸਥਿਤੀ ਦੇ ਵਿੱਚ ਕਿ ਕੋਈ ਵੀ ਸਰਕਾਰ ਤੇ ਆਮਦੀ ਸਰਕਾਰ ਪਹਿਲੇ ਚੰਦ ਅਸੀਂ ਰਾਹੁਲ ਗਾਂਧੀ ਆਣਾ ਹੀ ਨਹੀਂ ਚਾਹੀ ਜੀ ਫਿਰ ਉਹਨਾਂ ਦੀ ਕੋਸ਼ਿਸ਼ ਸੀ ਕਿ ਸਿਕਿਉਰਿਟੀ ਦਾ ਸਵਾਲ ਉਠਾ ਕੇ ਅਸੀਂ ਰੋਕੀਏ ਰੋਕ ਨਹੀਂ ਸਕੇ ਮੈਂ ਤੇ ਸਵੇਰ ਤੋਂ ਉਹਨਾਂ ਦੇ ਨਾਲ ਉਹਨਾਂ ਦੀ ਗਰੀਬੀ ਸੀ ਉਦੋਂ ਦਾ ਹੀ ਗਵਰਨਮੈਂਟ ਆਫ ਇੰਡੀਆ ਦਾ ਪੂਰਾ ਜ਼ੋਰ ਲੱਗ ਰਿਹਾ ਸੀ ਕਿ ਇਹਨਾਂ ਦੀ ਹੈ ਜਿਹੜੀ ਵਿਜ਼ਿਟ ਇਹਨੂੰ ਕੈਨਸਲ ਕਰਾਏ ਜੀ ਉਹ ਨਹੀਂ ਬੱਲੇ ਫਿਰ ਅਖੀਰ ਜਦੋਂ ਅਸੀਂ ਛੇ ਦਿਨਾਂ ਨਗਰ ਹਲਕੇ ਸੀ ਉਹਨਾਂ ਦੇ ਉਸ ਸਕੂਲ ਤੇ ਪਹੁੰਚਿਆ ਉਹ ਕਿ ਉਹ ਕੋਲ ਦਾ ਨਾ ਮਕੌੜਾ ਜੀ ਮਕੌੜੇ ਵਾਲੀ ਜਗ੍ਹਾ ਤੇ ਪਹੁੰਚੇ ਉੱਥੇ ਫਿਰ ਲੋਕਲ ਪੁਲਿਸ ਨੇ ਕਿਹਾ ਸੀ ਕਿ ਜਿਹੜੇ ਸਾਹਮਣੇ ਪਿੰਡ ਦੇ ਤਿੰਨ ਚਾ ਇਹ ਬਿਲਕੁਲ ਬਾਰਡਰ ਦੇ ਨਾਲ ਨੇ ਅਸੀਂ ਤੁਹਾਨੂੰ ਸਕਿਉਰਿਟੀ ਪ੍ਰੋਵਾਈਡ ਨਹੀਂ ਕਰ ਸਕਦੇ ਕਿਉਂਕਿ ਉੱਥੇ ਬਿਲਕੁਲ ਹੀ 20 ਕਿਲੋਮੀਟਰ ਦੇ ਪਾਕਿਸਤਾਨ ਦੀ ਆਦਮੀ ਬੈਠੀ ਹੈ ਜੀ ਕੋਈ ਵੀ ਵਾਕਿਆ ਹੋ ਸਕਦਾ ਤੋਂ ਇਸ ਗੱਲ ਕਰ ਗਵਰਨਮੈਂਟ ਦੀਆਂ ਤੇ ਪੁਲਿਸ ਦੀਆਂ ਕੋਸ਼ਿਸ਼ਾਂ ਤੋਂ ਬਾਅਦ ਮਕੌੜਾ ਬੋਲਦੇ ਫਿਰ ਰੋਕੇ ਨਹੀਂ ਗਿਆ ਜਦੋਂ ਨੇ ਜ਼ਿੰਮੇਵਾਰੀ ਨਹੀਂ ਲਈ ਲੀਡਰ ਆਫ ਦੀ ਆਪੋਜੀਸ਼ਨ ਨੇ ਉਹਨਾਂ ਦੀ ਸਕਿਉਰਿਟੀ ਦੀ ਗੱਲ ਹੈ ਫਿਰ ਕਸ਼ਤੀਆਂ ਸਾਨੂੰ ਪ੍ਰੋਵਾਈਡ ਨਹੀਂ ਕੀਤੀਆਂ ਫਿਰ ਜਿਹੜੀਆਂ ਪ੍ਰਾਈਵੇਟ ਕਸ਼ਤੀਆਂ ਅਸੀਂ ਆਪ ਲਗਵਾਈਆਂ ਉਹ ਸਕਿਉਰਟੀ ਨੇ ਕਿਹਾ ਜੀ ਕਿ ਜੇ ਕੋਈ ਨਾ ਕੋਈ ਇਵੈਂਚੁਐਲਿਟੀ ਆ ਗਈ ਤੇ ਇਹਨਾਂ ਵਿੱਚੋਂ ਬਹੁਤ ਵੱਡੇ ਪੇਬਾਨੇ ਤੇ ਉਹ ਜਿਹੜਾ ਪਾਣੀ ਵਗ ਰਿਹਾ ਤੇ ਕੱਲ ਨੂੰ ਕੋਈ ਨਾ ਕੋਈ ਇਵੈਂਚੁਐਲਿਟੀ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਏ ਸੋ ਇਹ ਚੀਜ਼ ਉਹਨਾਂ ਦੀ ਸਕਿਉਰਟੀ ਨੂੰ ਉਹਨਾਂ ਦੇ ਹਰ ਪੁਲਿਸ ਦੀ ਜਿਹੜੀ ਦਿੱਤੀ ਹੋਈ ਸਾਨੂੰ ਇੱਕ ਚੇਤਾਵਨੀ ਸੀ ਉਹਨੂੰ ਸਾਹਮਣੇ ਰੱਖਦੇ ਹੋਏ ਅਸੀਂ ਕਿਹਾ ਕਿ ਕਿਸੇ ਕਿਸਮ ਦੀ ਨਵੀਂ ਸਾਲੂਨੀ ਚੇਨਚਾਈ ਦੀ ਕੰਟਰੋਵਰਸੀ ਜੇ ਨਾਲ ਇਹ ਕਹਿਣ ਕਿ ਜਾਣ ਪੁੱਛ ਕੇ ਇਹ ਕੰਮ ਹੋਇਆ ਤੇ ਨਾ ਸਾਡੀ ਅਸੈਂਬਲੀ ਸੈਸ਼ਨ ਆ ਰਿਹਾ ਇਹ ਚੋਰਾਂ ਦੀ ਸਕਾਰ ਨੂੰ ਬਲੇ ਲੰਮੇ ਪਾਵਾਂਗੇ 250 ਕਰੋੜ ਰੁਪਇਆ ਸਾਰਾ ਖਾ ਕੇ ਪੰਜਾਬ ਨੂੰ ਗੋਤਾ ਇਹਨਾਂ ਨੇ 25000 ਕਰੋੜ ਦਾ ਨੁਕਸਾਨ ਇਹਨਾਂ ਨੇ 250 ਕਰੋੜ ਰੁਪਇਆ ਖਾਣ ਪਿੱਛੇ 25000 ਕਰੋੜ ਦਾ ਨੁਕਸਾਨ ਕਰਤਾ راجੇ ਲੱਖ ਏਕੜ ਤੋਂ ਵੱਧ ਫਸਲ ਪ੍ਰਭਾਵਿਤ ਹੋ ਗਈ ਸਾਢੇ 3 ਲੱਖ ਤੋਂ ਵੱਧ ਜਾਨਵਰ ਸਾਡਾ ਮਾਰਿਆ ਗਿਆ ਜ਼ਮੀਨਾਂ ਚ ਘਾਰ ਪੈ ਗਈ ਹੁਣ ਕਹਿੰਦੇ ਰੇਤ ਏਸਾਨ ਦੀ ਰੇਤ ਹੋਏਗੀ ਕਿਸਾਨ ਦੀ ਰੇਤ ਸਵਾ ਉਹਦੇ ਤੇ ਭੜਲੇ ਰੇਤ ਵਿੱਚਾ ਦੀ ਭੜ ਕੇ ਸਾਂ ਵਿਕਣੀ ਉਹਦੇ ਕੁਝ ਰੇਤ ਤੇ ਕੁਝ ਉਹਦੇ ਵਿੱਚ ਮਿੱਟੀ ਹੈ ਜੀ ਜੀ ਇਹਨੂੰ ਮੈਂ ਇਹਨੂੰ ਕਹੂੰਗਾ ਭਗਵੰਤ ਨੂੰ ਕਿਤੇ ਆ ਕੇ ਦੇਖ ਇਹੜੀ ਰੇਤ ਵੇਚਣਗੇ ਕਿਸਾਨ ਮਿਲੂ ਤੇ ਡਰੇ ਕਿ ਅਗਲੀ ਫਸਲ ਵੀ ਜਿਹੜੀ ਇਹ ਕਣਕ ਦੀ ਇਹ ਵੀ ਨਹੀਂ ਬੀਜੀ ਜਾਣੀ ਕਿਸੇ ਗਵਰਨਮੈਂਟ ਮਦਦ ਕਰੇ ਇਹਨੇ 20000 ਰੁਪਏ ਕੋ ਮੰਗਦੇ ਸੀ ਇਹ ਅਸੀਂ ਸਾਰੋਂ ਪਹਿਲੇ ਡਿਮਾਂਡ ਰੱਖੀ ਸੀ 50000 ਰੁਪਏ ਕਿੱਲੇ ਦਾ ਮੁਆਫਾ ਜੀ ਫਿਰ ਆਪਨੇ ਵੀ ਕਿਹਾ ਦੇਣਾ ਚਾਹੀਦਾ ਹੁਣ ਜਦੋਂ ਵਕਤ ਆਇਆ ਦੇਣ ਦਾ ਹੁਣ ਕਿਹਾ 20000 ਦਵਾਂਗੇ ਕਿੱਲੇ ਦਾ ਤੇ 20000 ਵੀ ਦਵਾਂਗੇ ਗਰਦੌਰੀਆਂ ਤੋਂ ਬਾਅਦ ਤੇ ਮੈਂ ਇਹਨੂੰ ਯਾਦ ਕਰਾਣਾ ਚਾਹੁੰਦਾ ਤੁਹਾਡਾ ਜਿਹੜਾ ਆਪ ਦਾ ਕਨਵੀਨਰ ਹੈ ਕੇਜਰੀਵਾਲ ਇਹਨੇ ਕਿਹਾ ਸੀ ਕਿ 20000 ਰੁਪਈਆ ਤੇ ਅਸੀਂ ਇਮੀਡੀਏਟਲੀ ਗਰਦੌਰੀਆਂ ਤੋਂ ਪਹਿਲੇ ਕੱਲ ਤਾਂ ਤੇ ਅਸੀਂ ਮੰਗ ਕਰਦੇ 20000 ਹੋਣਦੇ 30000 ਗਰਦੌਰੀਆਂ ਤੋਂ ਬਾਅਦ ਦੇ ਦੀ ਤੇ ਦੇਣਾ ਇਹਨੇ ਚੁਆਨੀ ਨਹੀਂ ਤੇ ਬਾਹਰ ਵੀ ਬੈਠੇ ਸੰਗਠਨਾਂ ਨੂੰ ਮੈਂ ਬੇਤੀ ਕਰੂੰਗਾ ਗਰੀਬ ਬੰਦਿਆਂ ਦੀ ਮਦਦ ਕਰੋ ਤਗੜੇ ਹੋ ਕੇ ਛੇਤ ਮਜ਼ਦੂਰਾਂ ਦੀ ਕਿਸਾਨਾਂ ਦੀ ਮਦਦ ਕਰੋ ਬਟ ਜਿਹੜਾ ਇਹ ਤੁਹਾਨੂੰ ਕਹਿੰਦਾ ਮੇਰੇ ਖਜ਼ਾਨੇ 'ਚ ਘੱਟੋ ਪੈਸੇ ਇਹਦੇ ਕੋ ਬਚ ਕੇ ਸਿੱਧਾ ਲਾਹ ਪਤਰੀਆਂ ਦੇ ਖਾਤੇ 'ਚ ਇਹ ਤੇ ਜਾਣ ਵਾਲੇ ਨੇ ਉਹ ਸਾਰੇ ਪੈਸੇ ਖੁਰਦਗੁਰਦੇ ਦਾ ਕਰਦੇ ਠੀਕਾ ਦੇ ਨਹੀਂ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ